ਇਹ ਕੌਂਸੀ ਦੀ ਗੱਲ ਅੱਜ ਐਸਸੀਪਾਈ ਚਾਰੇ ਦੇ ਪਟਾਲੇ ਹਲਕੇ ਦੇ ਵਿੱਚੋਂ ਤਕਰੀਬਨ 78 ਲੱਖ ਦਾ ਜਿਹੜਾ ਕਰਜ਼ਾ ਸੀ ਉਹ ਮਾਫ਼ ਕੀਤਾ ਗਿਆ ਜਿਨ੍ਹਾਂ ਵਿੱਚੋਂ 52 ਜਿਹੜੇ ਸਾਡੇ ਲਾਭਕਾਰੀ ਨੇ ਉਹ ਅੱਜ ਇਥੇ ਹਾਜ਼ਰ ਵੀ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਰਵਿੰਦ ਕੇਜਰੀ ਵਾਲਜੀ ਦੀ ਸੋਚ ਇਹਨਾਂ ਦਾ ਇਹ ਮੋਹ ਪਿਆਰ ਜਿਹੜਾ ਪੰਜਾਬੀਆਂ ਦੇ ਦਿਲਾਂ ਨੂੰ ਟੜਕਣ ਬੰਦਾ ਜਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਨੂੰ ਇਹੋ ਪਰਿਵਾਰ ਨੇ ਜਿਹੜੇ ਮੈਨੂੰ ਆਸ ਵੀ ਹੈ ਔਰ ਮੈਨੂੰ ਮਾਣ ਵੀ ਹੈ ਜਿਸ ਹਿਸਾਬ ਨਾਲ ਇਹ ਪਿਆਰ ਕਰ ਰਹੇ ਨੇ ਔਰ ਪਿਆਰ ਦੇ ਵੀ ਦੇ ਰਹੇ ਮੈਨੂੰ ਲੱਗਦਾ ਵੀ ਆਉਣ ਵਾਲੇ ਪੰਜਾਬ ਦਾ ਜਿਹੜਾ ਸਤਾਈ ਦੇ ਵਿੱਚ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ ਸੋ ਮੈਂ ਧੰਨਵਾਦ ਕਰਦਾ ਮੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਕਿਉਂਕਿ ਵਾਦੇ ਬੜੇ ਪੁਰਾਣੀਆਂ ਸਰਕਾਰਾਂ ਨੇ ਕੀਤੇ ਗੱਲਾਂ ਬੜੀਆਂ ਪੁਰਾਣੀਆਂ ਸਰਕਾਰਾਂ ਨੇ ਕੀਤੀਆਂ ਪਰ ਨਿਪਰੇ ਕਿਸੇ ਨੇ ਨਹੀਂ ਚਾੜਿਆ ਤੇ ਜਿਹੜਾ ਚਾੜਿਆ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਉਹਨਾਂ ਦੀ ਸੋਚ ਚੜੀ। ਕਿਨਵ ਕੁੰਦਤੇ ਕੋ ਮੋਨੇ ਜੀ ਅਕਸੋ ਪਹਿਲਾਂ ਜੀ ਪੰਜਾਬ ਸਰਕਾਰ ਵੱਲੋਂ ਅਨਸੂਚੀਆਤੀ ਕਮਿਸ਼ਨ ਦੇ ਟੋਟਲ ਜਿਹੜੇ ਪੂਰੇ ਪੰਜਾਬ ਪਰ ਲੈਵਲ ਤੇ ਜਿਹੜੇ ਨੇ ਬੈਨੀਫਿਸ਼ੀਰੀ ਨੇ ਜਿਨ੍ਹਾਂ ਦੇ ਲੰਕਿੰਦੇ ਨੇ ਪੁਰਾਣੇ ਕਰਜ਼ੇ ਲਏ ਹੋਏ ਸਨ ਜਿਨ੍ਹਾਂ ਨੇ ਉਤਾਰਨ ਵਿੱਚ ਮੁਸ਼ਕਲ ਪੇਸ਼ ਆ ਰਹੀ ਸੀ ਉਸ ਵਿੱਚ ਸਰਕਾਰ ਨੇ ਪਹਿਲ ਕਦਮੀ ਕਰਦੇ ਹੋਏ ਆਪਣੇ 321 ਜਿਹੜੇ ਨੇ ਗੁਰਦਾਸਪੁਰ ਦੇ ਜਿਹੜੇ ਲਾਭਪਾਤਰੀ ਉਹਨਾਂ ਦੇ ਕਰਜ਼ੇ ਮਾਫ ਪੂਰੇ ਪੂਰੇ ਕਰਜ਼ੇ ਮਾਫ ਕਰ ਦਿੱਤੇ ਨੇ ਇਹਦੇ ਵਿੱਚੋਂ ਟੋਟਲ ਮਾਉਂਟ 4.5 ਕਰੋੜ ਦੀ ਮਾਉਂਟ ਲਗਭਗ ਬਣਦੀ ਏ ਜਿਹਦੇ ਵਿੱਚੋਂ ਜਿਹੜੇ 52 ਕੇਸ ਜਿਹੜੇ ਨੇ ਆਪਣੇ ਉਹਦੀ ਜਿਹੜੇ ਬਲਾਕ ਆਪਣੇ ਹਲਕੇ ਬਟਾਲੇ ਦੇ ਹੀ ਨੇ ਜਿਨ੍ਹਾਂ ਨੂੰ ਅੱਜ ਜਿਹੜੀ 78 ਲੱਖ ਦੇ ਪ੍ਰੋਕਸੀ ਜਿਹੜੇ ਨੇ ਉਹ ਕਰਜ਼ਾ ਮਾਫੀ ਸਰਟੀਫਿਕੇਟ ਦੇ ਵੰਡੇ ਗਏ ਨੇ ਬਟਾਲਾ ਦੇ ਵਿੱਚ ਬਟਾਲੇ ਦੇ 52 ਨੇ ਜੀ 78 ਲੱਖ ਪ੍ਰੋਕਸੀ ਸਾਰੇ ਲਾਪਾਸ ਇਹ ਜਿਹੜਾ ਨਾ ਨੇ ਬ्याज ਨਾ ਕਰਦੇ ਮਾਫੀ ਕਰਦੇ ਇਹ ਜੀ ਬੜੇ ਇਹ ਕਾਫੀ 2019 ਦੇ ਕੇਸ ਨੇ ਪੁਰਾਣੇ ਜਿਹੜੇ ਉਹ ਕੇਸ ਨੇ ਜਿਹੜੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਪੈਸੇ ਦੇਣ ਵਿੱਚ ਆਪਣੀ ਕਿਸ਼ਤ ਵਾਪਸ ਕਰਨ ਦੇ ਦਿੱਕਤ ਆ ਰਹੀ ਸੀ ਜਿਨ੍ਹਾਂ ਦੇ ਜਿਹੜੇ ਕੰਮ ਆਪਾਂ ਸ਼ੁਰੂ ਕੀਤੇ ਸਨ ਪਰ ਪਰਿਵਾਰਕ ਵਿੱਚ ਪਰਿਵਾਰ ਵਧਨ ਕਰਕੇ ਜਾਂ ਆਮਦਨ ਸਾਧਨ ਘਟਣ ਕਰਕੇ ਇਹਨਾਂ ਨੂੰ ਮੁਸ਼ਕਲ ਪੇਤ ਆ ਰਹੀ ਸੀ ਸਰਕਾਰ ਦੇ ਬਹੁਤ ਚਿਰਾਂ ਦੇ ਧਿਆਨ ਵਿੱਚ ਸੀ ਇਹ ਚੀਜ਼ ਕਿਉਂਕਿ ਸਰਕਾਰ ਨੇ ਇੱਕ ਨਵਾਂ ਬਹੁਤ ਸੋਹਣਾ ਡਿਸੀਜਨ ਲੈਂਦੇ ਹੋਏ ਸਾਰੇ ਸਾਰੇ ਇਹ ਨਹੀਂ ਕਿ ਕੋਈ ਫਿਰ 50% 80% ਇਸ ਤਰ੍ਹਾਂ ਨਹੀਂ ਸਰਕਾਰ ਨੇ ਪੂਰਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ ਕਰਕੇ ਤੇ ਨਾਲ ਹੀ ਜਿਹੜੇ ਐਨਓਸੀ ਸਰਟੀਫਿਕੇਟਸ ਨੇ ਉਹ ਸਾਰੇ ਬਲਾਕ ਵਿੱਚ ਸਾਰੇ ਡਿਸਟ੍ਰਿਕਟ ਵਿੱਚ ਕਰ ਦਿੱਤੇ ਗਏ। ਇਹ ਜੀ ਕਣ ਸੂਚੀ ਜਤੀ ਕਮਿਸ਼ਨ ਪੜਾਈ ਭਾਗ ਵਾਲੇ ਪਾਸੋਂ ਜਿਹੜੇ ਸਰਟੀਫਿਕੇਟ ਨੇ ਉਹ ਦਿੱਤੇ ਗਏ ਨਹੀਂ ਸੀ ਮੈਂ ਭੁਗੁੰਦੇ ਸੰਗਾ ਜਿਹੜਾ ਟਮੋ ਗਾਈ ਮੇਰੀ ਕਰਨ ਮੈਂ ਪੂਰਾ ਕਰਪੇਕ ਤੋਂ ਨਿਸ਼ਕਰਜਾ ਲਿਆ ਸੀ ਕਰੋਨਾ ਕਾਲ ਦਵਾਨ ਅਸੀਂ ਕਰਜਾ ਕਰ ਨਹੀਂ ਸਕੇ ਤੇ ਤੁਗਾ ਸਰਕਾਰ ਨੇ ਸਾਡੇ ਕਰਜੇ ਜਿਹੜੇ ਨੇ ਮੇਰੇ ਵਰਗੇ ਹੋਰ ਪੜਾਉਣ ਦੇ ਸਾਡੇ ਕਰਜੇ ਮਾਫ ਕਰਕੇ ਸਾਡੇ ਸਿਰ ਤੇ ਜਿਹੜਾ ਬੋਝ ਲਾਤਾ ਅੱਜ ਸ਼ਹਿਰ ਸੰਖੇਰੀ ਕਲਪਤੀ ਸਾਡੇ ਤੋਂ ਇਸ ਕਰਜੇ ਦੇ ਸਰਟੀਫਿਕੇਟ ਹੋ ਸਮਝਣਗੇ ਸਤਿ ਇਹਤ ਗੱਲ ਸਹੀ ਹੈ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਸੜਕਾਂ ਵੀ ਬਣਾ ਰਹੀ ਹੈ ਉਹ ਲੋਕਾਂ ਦੀ ਜਿਹੜੇ ਸਿਰ ਤੇ ਬੋਝ ਬਣੇ ਹੋਏ ਨੇ ਜਿਹੜੇ ਚੀਜ਼ਾਂ ਜਾਂ ਕਰਜ਼ੇ ਹੋਏ ਜਾਂ ਸੜਕਾਂ ਇਹੋ ਜਿਹੇ ਚੀਜ਼ ਬੋਝ ਨੂੰ ਉਤਾਰ ਰਹੀ ਹੈ ਕਿਉਂਕਿ ਇਨਸਾਨ ਉਹ ਹੀ ਕਹੀ ਹੁੰਦਾ ਹੈ ਜਿਹੜੇ ਲੋਕਾਂ ਵਾਸਤੇ ਕੰਮ ਕਰੇ ਉਹਦੇ ਸਰਕਾਰ ਲੋਕਾਂ ਵਾਸਤੇ ਕੰਮ ਕਰਕੇ ਸਾਨੂੰ ਇੱਕ ਮਿਸਾਲ ਪੈਦਾ ਕਰਕੇ ਦੱਸ ਰਹੀ ਹੈ ਕਰੋਨਾ ਕਾਲ ਦੇ ਦੌਰਾਨ ਜਦੋਂ ਸਾਡਾ ਕਰਜ਼ਾ ੜ ਗਿਆ ਸੀ ਅਸੀਂ ਕਿਸ ਤਰ੍ਹਾਂ ਨਹੀਂ ਤਾਰ पाए ਉਸ ਤੋਂ ਬਾਅਦ ਇਹ ਕਰਜ਼ਾ ਸਾਡੇ ਸਿਰ ਤੇ ਚੜੇ ਰਹਿੰਦਾ ਸੀ ਲੈਗਵਾ ਸਾਨੂੰ ਪਰੇਸ਼ਾਨ ਕਰਦਾ ਸੀ ਲੇਕਿਨ ਅੱਜ ਸਾਨੂੰ ਇਸ ਇਕਲ ਤੋਂ ਜਿਹੜੀਆਂ ਨਾ ਉਹ ਸੁੱਖੀ ਲੱਗੀ ਹੈ ਕਿ ਸਾਡੇ ਦੇ ਉੱਤੇ ਬੋਝ ਜਿਹੜਾ ਨਾ ਉੱਤ ਲੱਗ ਗਿਆ ਜਿਹਨਾਂ ਸਾਥੀ ਸਹਿਰੀ ਕਲਤੀ ਜਿਨ੍ਹਾਂ ਨੇ ਸਾਨੂੰ ਇਸ ਤੇ ਸੱਦ ਕੇ ਸਾਨੂੰ ਇਸ ਕਰਜ਼ੇ ਤੇ ਸਰਟੀਫਿਕੇਟ ਦੇ ਦੋਗੇ ਤੇ ਅਸੀਂ ਮੁਕਤ ਹੋ ਜਾ ਕਰਾਂਗੇ ਮੈਂ ਸਾਰੀ ਸਰਕਾਰ ਦਾ ਔਰ ਭਗਵਾਨਪਰਮਾਨ ਦਾ ਇਸ ਸੰਚਾਰੀ ਕਲਤੀ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਸਾਨੂੰ इस कर्जे तो मुक्त करके सूझ तो हल्का बलकार सिंह नाम है जी मेरा पेंड जोड़ा सिंह इसलिए धन्यवाद है बहुत देर तो को भी पच्चीस साल वो चले जो कर्जे थले आए हैं सरकार बड़ी हैं परेशान करती रही पर सर कलसी साहब जी होना भगवंत मान साहब होना कर्जा मुक्त कर देता जी बहुत बहुत धनवाद है शुक्र गुजार लख लख रुपया लिया है पंजा तीन लख लिया पच्ची साल वो चलो मजदूर ही सारी 1350 ਦਿਹਾੜੀ ਕੋ 2.5 ਤੇ ਨਹੀਂ ਦੇ ਪਾਏ ਲੇਕਿਨ ਸਰਕਾਰਾਂ ਪਰੇਸ਼ਾਨ ਬਹੁਤ ਕਰਦੀਆਂ ਸੀ ਖਰਾਬ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ ਅਰਿਕਲਸੀ ਸਾਹਿਬ ਦਾ ਜਿਨ੍ਹਾਂ ਨੇ ਕਰਜ਼ਾ ਮੁਕਤ ਕਰ ਦਿੱਤੇ ਨੇ ਦੁਬਾਰਾ ਬਹੁਤ ਵਧੀਆ ਕੰਮ ਕਰਵੇ ਬਾਕੀ ਸਰਕਾਰਾਂ ਦੇ ਟਿੱਪਣੀਆਂ ਲਾਉਂਦੀਆਂ ਰਹਿੰਦੀਆਂ ਕਾਂਗਰਸ ਨੇ ਸਿੱਖਿਆ ਲੈ ਲੈਣੀ ਚਾਹੀਦੀ ਇਹਨਾਂ ਤੋਂ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਗਰੀਬਾਂ ਦੇ ਜਿਹੜੇ ਪਰੇਸ਼ਾਨੀ ਜਦੋਂ ਮੱਦੀ ਆਣ ਕੇ ਲਓਜੀ ਕਰਜ਼ਾ ਜੋਜੀ ਕਰਜ਼ਾ ਮੁਕਤ ਹੋ ਗਏ ਨੇ ਹੁਣ ਘਰਾਂ ਦੇ ਮਾਲਕ ਬਣ ਕੇ ਤੁਹਾਡੇ ਘਰਾਂ ਦੀ ਮាលਾਮੀ ਹੋ ਜੂਗੀ ਇਹ ਸਾਰੀਆਂ ਸਰਕਾਰਾਂ ਸਿੱਖਿਆ ਲੈਣਾਂ ਕੋ ਗਵਰਨਟਮੈਂਟ ਸਾਹਿਬ ਕੋ ਇਹੋ ਜੇ ਕੰਮ ਕਰਨ ਵਾਲਿਆਂ ਦੇ ਗਰੀਬਾਂ ਦੇ ਬਾਕੀ ਧੰਨਵਾਦ ਜੇ ਪੰਜਾਬ ਕਾਂਗਰਸ ਰਾਜ ਕਰਦੀ ਉਹਨੇ ਕਿ ਦੇ ਦਿੱਤਾ ਗਰੀਬਾਂ ਕੀ ਦਿੱਤਾ ਉਹਨਾਂ ਨੂੰ ਗਲੀਆਂ ਨਾਲੀਆਂ ਬਣਾ ਦਿੱਤੀਆਂ ਗਲੀਆਂ ਨਾਲੀਆਂ ਦੇ ਗਰੀਬਾਂ ਨੇ ਕੀ ਕਰਨਾ ਆ ਆ ਕੁਝ ਦੇਣ ਵਾਲਾ ਨੂੰ ਦਾ ਉਹਨਾਂ ਨੂੰ ਪਤਾ ਲੱਗ ਗਿਆ ਪਈ ਘਰਾਂ ਦੇ ਮਾਲਕ ਆ ਜਦੋਂ ਮੈਂ ਵੀ ਆ ਕੇ ਆ ਦਿੰਦੇ ਜੀ ਤੁਹਾਡੇ ਤਰ੍ਹਾਂ ਵੀ ਲਾਮੀ ਹੋ ਜਾਣੀ ਐ ਐਨੇ ਨੇ ਮੂੰਹ ਸੁੱਕੇ ਹੋ ਜਾਂਦੇ ਆ ਰਾਜ ਕਿਤੇ ਜਿਹੜਿਆਂ ਦੇ ਰੋੜ ਕੋਗੇ ਬਾਦੀ ਜੇ ਦੇਖੋ ਜੀਆਂ ਨੂੰ ਵੈਲਕਮ ਕਰਮੇ ਸਰਕਾਰ ਦਾ ਇਨਾ ਕੰਮ ਕਰ ਦਿੱਤਾ ਬਾਕੀ ਕਾਂਗਰਸ ਸਰਕਾਰ ਨੂੰ ਸਿੱਖਿਆ ਲੈ ਲੈ ਇਹਨਾਂ ਕੋ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਸੀ ਬਾਕੀ ਦੇ ਦੇ ਨਾਲ ਬਣਿਆ ਗਲੀਆਂ ਨਾਲੀਆਂ ਬਣਾਤ ਨਹੀਂ ਰਹੂ ਕਰ ਦਿੱਤਾ ਧੰਨਵਾਦ ਹੈ ਮੇਰਾ ਲਾਲ ਮਹਾਰਾਜ ਦਾ ਸਪੋਰਟ ਸਭ ਤੋਂ ਸਭ ਤੋਂ ਚਾਹੀਏ ਬਹੁਤ ਧੰਨਵਾਦ ਭਗਵਾਨ ਜੀ ਮਾਨ ਦਾ ਜੀ ਸਾਡੇ ਕੱਤੇ ਮਾਫ ਕਰ ਦਿੱਤੇ ਹੈ ਬਹੁਤ ਕਰਦੇ ਤੇ ਇਹ ਸਾਰੇ ਨਹੀਂ